ਦੇਖੋ, ਅਰੈਸਟ ਦਾ ਤੇ ਮੈਨੂੰ ਤੁਹਾਡੇ ਕੋਲ ਹੀ ਪਤਾ ਲੱਗ ਰਿਹਾ। ਮੈਂ ਸਵੇਰੇ ਵੀ ਚੱਕਰ ਲਗਾ ਕੇ ਗਿਆ ਸੀਗਾ, ਕਹਿੰਦੇ ਘੰਟੇ ਡੇਢ ਘੰਟੇ ਬਾਅਦ ਇਹਨਾਂ ਨੂੰ ਫ੍ਰੀ ਕਰ ਦੇਣਗੇ, ਲੇਕਿਨ ਹੁਣ ਪਤਾ ਲੱਗਿਆ ਕਿ ਅਜੇ ਤੱਕ ਇਹਨਾਂ ਨੂੰ ਫ੍ਰੀ ਨਹੀਂ ਕੀਤਾ। ਹੁਣ ਮੈਨੂੰ ਚੰਡੀਗੜ੍ਹੋਂ ਵੀ ਟੈਲੀਫੋਨ ਆਇਆ ਵੀ ਜਾ ਕੇ ਪਤਾ ਕਰੋ, ਔਰ ਇਸ ਕਰਕੇ ਹੁਣ ਮੈਂ ਆਇਆ ਸੀਗਾ। ਹੁਣ ਮੀਡੀਆ ਤੋਂ ਹੀ ਪਤਾ ਲੱਗੂਗਾ ਕਿ ਇਹਨਾਂ ਨੂੰ ਅਰੈਸਟ ਪਾ ਰਹੇ ਜਾਂ ਕੀ ਕਰ ਰਹੇ ਆ। ਔਰ
नहीं, सोर्सेज से हवाले से खबर आ रही है ये कि उनको अरेस्ट डाल दी गई है क्योंकि टेंडर घोटाले को लेकर ईडी ने जो दो दिन पहले सम्मन जारी किया था।
ਦੇਖੋ, ਇਹਨਾਂ ਨੂੰ ਪਹਿਲਾਂ ਵਿਜੀਲੈਂਸ ਤੇ ਵਾਲਿਆਂ ਨੇ ਵੀ ਬੁਲਾਇਆ ਸੀ, ਪੰਜ ਛੇ ਮਹੀਨੇ ਉਹਨਾਂ ਨੇ ਵੀ ਅਰੈਸਟ ਕੀਤਾ ਸੀ, ਲੇਕਿਨ ਲੱਭਿਆ ਉਹਨਾਂ ਨੂੰ ਵੀ ਕੱਖ ਨਹੀਂ ਸੀ। ਔਰ ਹੁਣ ਈਡੀ ਨੂੰ ਵੀ ਮੈਂ ਇਹੀ ਕਹਾਂਗਾ ਕਿ ਇਹਨਾਂ ਕੋਲੋਂ ਕੁਛ ਵੀ ਨਹੀਂ ਲੱਭਣਾ, ਜਾਣ ਬੁੱਝ ਕੇ ਖਰਾਬ ਕਰ ਰਹੇ ਆ। ਪਹਿਲਾਂ ਪੰਜਾਬ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਖਰਾਬ ਕੀਤਾ ਸੀਗਾ, ਤੰਗ ਕੀਤਾ ਸੀਗਾ। ਹੁਣ ਸੈਂਟਰ ਦੀ ਸਰਕਾਰ ਇਹਨਾਂ ਨੂੰ ਤੰਗ ਕਰ ਰਹੀ ਹੈ। ਜਿੰਨੇ ਵੀ ਕਾਂਗਰਸੀ ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ ਦੇ ਨਾਲ ਤੰਗ ਕਰ ਰਹੇ।
अ, क्या लग रहा है आपको कि काफ़ी देर से वो उन्हें बुलाया गया, सुबह से आए हुए हैं ग्यारह बजे के, और अभी तक ईडी द्वारा या किसी द्वारा कोई पुष्टि नहीं पहले की जा रही थी, लेकिन अब सामने ये खबर आ रही है कि अरेस्ट हो रहे हैं।
ਦੇਖੋ, ਮੈਨੂੰ ਤੇ ਮੀਡੀਆ ਰਾਹੀਂ ਪਤਾ ਲੱਗ ਰਿਹਾ ਕਿ ਅਰੈਸਟ ਹੋ ਰਹੀ ਹੈ। ਹੁਣ ਅੰਦਰ ਕੀ ਗੱਲਬਾਤ ਹੋਈ ਹੈ ਉਸ ਬਾਰੇ ਤਾਂ ਮੈਨੂੰ ਕੋਈ ਕਿਸੇ ਗੱਲ ਦਾ ਨਹੀਂ ਪਤਾ, ਪਰ ਜੋ ਵੀ ਗੱਲ ਹੋ ਰਹੀ ਹੈ ਗਲਤ ਹੋ ਰਹੀ ਹੈ।
क्या लगता है इत, इतने इतना समय क्यों लग रहा है?
ਦੇਖੋ, ਇਹ ਤਾਂ ਹੁਣ ਇਹਨਾਂ ਦੀ ਈਡੀ ਵਾਲਿਆਂ ਦੀ ਮਰਜ਼ੀ ਵੀ ਜਾਣਬੁੱਝ ਕੇ ਤੰਗ ਪਰੇਸ਼ਾਨ ਕਰ ਰਹੇ ਉਹਨਾਂ ਨੂੰ, ਵੀ ਕਿਸੇ ਨਾ ਕਿਸੇ ਕੋਈ ਨਾ ਕੋਈ ਲੂਪ ਲੱਭ ਰਹੇ ਹੋਣੇ ਆ, ਕੋਈ ਐਲੀਗੇਸ਼ਨ ਲਾਣਗੇ। ਜੇ ਉਹਨਾਂ ਨੇ ਗ੍ਰਿਫਤਾਰੀ ਪਾਣੀ ਹੈ ਤਾਂ ਕੋਈ ਨਾ ਕੋਈ ਐਲੀਗੇਸ਼ਨ ਜ਼ਰੂਰ ਲਾਣਗੇ।
ਪਰ ਬੇਰੀ ਸਾਹਿਬ, ਜ਼ਿਆਦਾ ਸੰਪਤੀ ਜਿਹੜੀ ਹੋਣ ਦੇ ਮਾਮਲੇ ਦੇ ਵਿੱਚ ਪਿਛਲੇ ਸਾਲ ਦੀ ਜੇਕਰ ਗੱਲ ਕਰੀਏ ਤਾਂ ਇਹਨਾਂ ਦੇ ਦਸ ਤੋਂ ਵੱਧ ਟਿਕਾਣਿਆਂ ਤੇ ਰੇਡ ਕੀਤੀ ਗਈ ਸੀ।
ਬਿਲਕੁਲ ਬਿਲਕੁਲ ਜੀ।
ਤੇ ਮਿਲੇ ਸੀਗੇ, ਮਤਲਬ ਇਹਨਾਂ ਨੂੰ ਸਬੂਤ ਮਿਲੇ ਸੀ, ਉਸੇ ਮਾਮਲੇ 'ਚ ਤਾਂ ਤਲਬ ਕੀਤਾ ਗਿਆ। ਤੁਸੀਂ ਕਹਿ ਰਹੇ ਹੋ ਕਿ ਸਬੂਤ ਨਹੀਂ ਮਿਲੇ ਜਾਂ ਫਿਰ ਇਹ ਜਾਣਬੁੱਝ ਕੇ ਤੰਗ ਕਰ ਰਹੇ ਨੇ?
ਮੈਡਮ ਮੈਡਮ ਪਹਿਲਾਂ ਪੰਜਾਬ ਸਰਕਾਰ ਨੇ, ਵਿਜੀਲੈਂਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਇਹਨਾਂ ਦੀ ਬੇਲ ਹੋ ਗਈ ਸੀਗੀ, ਹਾਈ ਕੋਰਟ ਨੇ ਬੇਲ ਕਰ ਲਈ ਸੀ ਇਹਨਾਂ ਦੀ। ਔਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਕੋਈ ਵੀ ਇਹਨਾਂ ਨੂੰ ਬੁਲਾਇਆ ਜਾਂ ਕੀਤਾ, ਉਹਨਾਂ ਨੂੰ ਕੋਈ ਕੋਈ ਵੀ ਚੀਜ਼ ਨਹੀਂ ਲੱਭੀ ਸੀਗੀ। ਔਰ ਇਸੇ ਤਰ੍ਹਾਂ ਹੁਣ ਈਡੀ ਵਾਲੇ ਤੰਗ ਕਰ ਰਹੇ ਆ, ਔਰ ਮੈਨੂੰ ਪੂਰਾ ਭਰੋਸਾ ਹੈ ਕਿ ਇਹਨਾਂ ਕੋਲੋਂ ਕੋਈ ਵੀ, ਜਿੱਦਾਂ ਤੁਸੀਂ ਕਹਿੰਦੇ ਹੋ ਵਾਧੂ ਸੰਪਤੀ ਜਾਂ ਕੋਈ ਹੋਰ ਵੀ ਐਲੀਗੇਸ਼ਨ, ਬਿਲਕੁਲ ਨਿਰਾਧਾਰ ਗਲਤ ਹੋਣ।
क्योंकि कागज पत्र ये तो लेके गए हैं साथ में, तो ईडी तो पूरी तरह सेटिस्फाई नहीं कर पाई है।
ਦੇਖੋ, ਇਹਨਾਂ ਦੀ ਮਰਜ਼ੀ, ਜਿੰਦੇ ਤੇ ਮਰਜ਼ੀ ਕੇਸ ਪਾ ਦੇਣ, ਜੋ ਮਰਜ਼ੀ ਕਰ ਦੇਣ। ਮੇਨ ਤਾਂ ਜੋ ਮਾਨਯੋਗ ਹਾਈ ਕੋਰਟ ਨੇ ਫੈਸਲਾ ਦੇਣਾ, ਮੇਨ ਤੇ ਉਹੀ ਆਣਾ।
कहीं ये तो नहीं है कि अ, क्योंकि रवनीत बिट्टू को भी केंद्रीय मंत्री बनाया गया है तो उसको लेकर भी कहीं ना कहीं दबाव डाला जा रहा हो?
हाँ। ਮੈਂ ਤਾਂ ਪਹਿਲਾਂ ਹੀ ਕਿਹਾ ਕਿ ਪਹਿਲਾਂ ਆਮ ਆਦਮੀ ਸਰਕਾਰ ਨੇ ਦਬਾਅ ਪਾਇਆ ਸੀਗਾ, ਹੁਣ ਸੈਂਟਰ ਸਰਕਾਰ ਦਬਾਅ ਪਾ ਰਹੀ ਹੈ।
तो क्या क्या लग रहा है आपको कि अभी बातचीत हुई है आपकी उनके साथ?
ਨਹੀਂ, ਮੇਰੀ ਇਹਨਾਂ ਨਾਲ, ਆਸ਼ੂ ਜੀ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ, ਲੇਕਿਨ ਕਾਂਗਰਸ ਪਾਰਟੀ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਹੈ।
क्योंकि आप ही आए और कोई कांग्रेस
ਕਿਸੇ ਨੂੰ ਪਤਾ ਹੀ ਨਹੀਂ ਲੱਗਾ ਸੀਗਾ ਜੀ, ਕਿਸੇ ਨੂੰ ਪਤਾ ਨਹੀਂ ਲੱਗਾ, ਨਹੀਂ ਤਾਂ ਸਾਰਿਆਂ ਨੇ ਆਉਣਾ ਸੀ।
तो अभी नेक्स्ट क्या एक्शन होगा, नेक्स्ट क्या स्टेप होगा?
ਦੇਖਦੇ ਹਾਂ ਵੀ ਜੇ ਤਾਂ ਗ੍ਰਿਫਤਾਰੀ ਪਾਉਂਦੇ ਆ, ਫਿਰ ਜੋ ਹਾਈਕਮਾਂਡ ਕਹੇਗਾ ਉਹ ਅਸੀਂ ਐਕਸ਼ਨ ਕਰਨ ਨੂੰ ਤਿਆਰ ਹਾਂ।
ठीक।